ਹਾਂਜੀ, ਅੱਜ ਆਪਾਂ ਗੱਲ ਕਰਦੇ ਹਾਂ ਚੰਡਾਲ ਨੂੰਹਾਂ ਬਾਰੇ। ਚੰਡਾਲ ਨੂੰਹਾਂ ਵਿੱਚ ਸੰਦੀਪ ਦੀ ਮੰਮੀ ਸੰਦੀਪ ਨੂੰ ਸਮਝਾਉਂਦੀ ਹੈ ਕਿ ਤੂੰ ਪੁੱਤ ਪਹਿਲਾਂ ਵਾਲੀਆਂ ਹਰਕਤਾਂ ਛੱਡ ਦੇ, ਹੁਣ ਤੂੰ ਸਿਆਣੀ ਬਣ ਜਾ ਤੇ ਆਪਦੀ ਸੱਸ ਸਹੁਰੇ ਦੀ ਸੇਵਾ ਕਰਿਆ ਕਰ। ਫਿਰ ਉਹ ਕਹਿੰਦੀ, ਠੀਕ ਹੈ ਮੰਮੀ ਜੀ, ਮੈਂ ਆਪਦਾ ਸਾਰਾ ਕੰਮ ਚੇਂਜ ਕਰ ਦਿੰਦੀ ਹਾਂ ਤੇ ਸੱਸ ਸਹੁਰੇ ਦੀ ਸੇਵਾ ਕਰਿਆ ਕਰੂੰ। ਤੇ ਦੂਜੇ ਪਾਸੇ ਪ੍ਰੀਤ ਦੀ ਕੁੜੀ ਬਹੁਤ ਰੋ ਰਹੀ ਹੁੰਦੀ ਹੈ। ਉਹ ਕਹਿੰਦੀ, ਮੰਮੀ, ਅੱਜ ਤੋਂ ਬਾਅਦ ਮੈਨੂੰ ਛੱਡ ਕੇ ਨਾ ਜਾਇਓ। ਤੇ ਪ੍ਰੀਤ ਕਹਿੰਦੀ ਹੈ ਕਿ ਵਿੱਕੀ, ਮੈਥੋਂ ਗਲਤੀ ਹੋ ਗਈ, ਹੁਣ ਮੈਂ ਅੱਜ ਤੋਂ ਬਾਅਦ ਆਪਦੀ ਸੱਸ ਤੇ ਸਹੁਰੇ ਦੀ ਦੋਵਾਂ ਦੀ ਰਲ ਸੇਵਾ ਕਰਿਆ ਕਰੂੰਗੀ ਤੇ ਉਹਨਾਂ ਨੂੰ ਮੈਂ ਆਪਣੇ ਹੀ ਕੋਲ ਰੱਖਣਾ, ਵੱਡੀ ਕੋਲ ਨਹੀਂ ਜਾਣ ਦੇਣਾ। ਫਿਰ ਸੰਦੀਪ, ਬਬਲੂ ਤੇ ਕਮਲ ਦੋਵੇਂ ਕੰਮ ਕਰ ਰਹੇ ਹੁੰਦੇ ਹਨ ਤੇ ਉਹ ਕਹਿੰਦਾ ਕਿ ਜਲਦੀ ਕੰਮ ਕਰ ਤੇ ਮੈਂ ਆਹ ਕੰਮ ਕਰ, ਬੌਂਕਰ ਤੂੰ ਮਾਰ ਤੇ ਮੈਂ ਤੋਰੀਆਂ ਚੀਰ ਦਿੰਦਾ। ਤੇ ਉਹ ਕਹਿੰਦਾ, ਨਹੀਂ, ਤੁਸੀਂ ਉਹ ਕਰੋ। ਤੇ ਸੰਦੀਪ ਕਹਿੰਦੀ, ਨਹੀਂ, ਤੁਸੀਂ ਜਾਓ ਤੇ ਵਿਹਲੇ ਬੈਠੋ, ਅੱਜ ਤੋਂ ਬਾਅਦ ਸਾਰਾ ਕੰਮ ਮੈਂ ਕਰੂੰਗੀ। ਫਿਰ ਕਮਲ ਤੇ ਬਬਲੂ ਬਹੁਤ ਖੁਸ਼ ਹੋ ਜਾਂਦੇ ਹਨ। ਫਿਰ ਉੱਧਰ ਬੇਬੇ ਜੀ ਨੂੰ ਭੂਆ ਜੀ ਰੋਟੀ ਖਵਾ ਰਹੇ ਹੁੰਦੇ ਹਨ। ਉਹ ਕਹਿੰਦੀ, ਬਸ ਬਹੁਤ ਹੈ, ਮੈਂ ਇੰਨੀ ਕੁ ਰੋਟੀ ਖਾਣੀ ਹੈ, ਇਹ ਪਚ ਗਈ ਬਹੁਤ ਹੈ, ਅੱਗੇ ਤਾਂ ਮੈਨੂੰ ਇਸ ਦੀ ਵੀ ਆਸ ਨਹੀਂ ਸੀ ਕਿ ਮੇਰੇ ਰੋਟੀ ਪਚਣ ਲੱਗ ਜੂ। ਫਿਰ ਪਾਲੀ ਨੇ ਐਂਟਰੀ ਮਾਰ ਲਈ ਹੁੰਦੀ ਹੈ। ਸੋਨੂੰ ਤੇ ਜੀਤਾ ਪਾਲੀ ਨੂੰ ਲੈ ਕੇ ਆਉਂਦੇ ਹਨ ਤੇ ਉਹ ਬੇਬੇ ਬਾਪੂ ਕੋਲ ਲੈ ਜਾਂਦੇ ਹਨ। ਬੇਬੇ ਬਾਪੂ ਕਹਿੰਦੇ, ਇਸ ਟਾਈਮ ਆਪਣੇ ਘਰੇ ਕੌਣ ਆ ਗਿਆ ਹੈ? ਤੇ ਉਹ ਜਦੋਂ ਦੇਖਦੇ ਹਨ ਤੇ ਸੋਨੂੰ ਹੁੰਦਾ ਹੈ। ਉਹ ਬਾਪੂ ਜੀ ਕਹਿੰਦੇ, ਤੁਹਾਡਾ ਜੀਅ ਨਹੀਂ ਲੱਗਾ ਮੇਰੇ ਬਿਨਾਂ? ਸੋਨੂੰ ਕਹਿੰਦਾ, ਨਹੀਂ, ਸਾਡਾ ਤਾਂ ਜੀਅ ਨਹੀਂ ਲੱਗਦਾ ਹੁਣ ਤੁਹਾਡੇ ਬਿਨਾਂ। ਫਿਰ ਪਾਲੀ ਆ ਜਾਂਦੀ ਹੈ ਤੇ ਪਾਲੀ ਬੇਬੇ ਬਾਪੂ ਨੂੰ ਘੁੱਟ ਕੇ ਮਿਲਦੀ ਹੈ ਤੇ ਕਹਿੰਦੀ ਹੈ ਕਿ ਬੇਬੇ ਬਾਪੂ ਜੀ, ਤੁਸੀਂ ਇੱਥੇ ਕਿਵੇਂ ਆਏ ਤੇ ਤੁਸੀਂ ਤਾਂ ਆਪਣੇ ਘਰੇ ਹੋਣਾ ਸੀ। ਤੇ ਫਿਰ ਉਹ ਆਪਣੀ ਮਾਂ ਦੇ ਗਲ ਲੱਗ ਕੇ ਬਹੁਤ ਰੋਂਦੇ ਹਨ ਤੇ ਫਿਰ ਉਹ ਬੈਠ ਕੇ ਗੱਲਾਂ ਕਰਦੇ ਹਨ ਤੇ ਕਹਿੰਦੇ ਹਨ, ਬੇਬੇ ਜੀ, ਤੁਸੀਂ ਮੈਨੂੰ ਐਂ ਦੱਸੋ, ਤੁਸੀਂ ਇੱਥੇ ਕਿਵੇਂ ਆਏ, ਤੁਸੀਂ ਤਾਂ ਆਪਣੇ ਘਰੇ ਕਿਉਂ ਨਹੀਂ ਰਹੇ? ਤੇ ਉਹ ਕਹਿੰਦੀ, ਪੁੱਤ, ਤੈਨੂੰ ਕੀ ਦੱਸੀਏ। ਉਹ ਪਾਲੀ ਕਹਿੰਦੀ, ਤੂੰ ਮੈਨੂੰ ਸਾਰੀਆਂ ਗੱਲਾਂ ਮੰਮੀ ਫੋਨ 'ਤੇ ਨਹੀਂ ਦੱਸਦੀ ਸੀ, ਤਾਂ ਕਰਕੇ ਮੈਨੂੰ ਹੁਣ ਆਉਣਾ ਹੀ ਪਿਆ ਤੇ ਮੈਂ ਸਾਰਾ ਕੁਝ ਛੱਡ ਕੇ ਹੁਣ ਇੱਥੇ ਆਈ ਹਾਂ, ਤੁਹਾਡਾ ਘਰ ਵਸਾਉਂਗੀ ਤੇ ਤੁਹਾਨੂੰ ਹੁਣ ਮੈਂ ਸੰਦੀਪ ਤੇ ਪ੍ਰੀਤ ਤੋਂ ਬਦਲਾ ਲਊਂਗੀ ਤੇ ਤੁਹਾਨੂੰ ਤੁਹਾਡਾ ਹੱਕ ਦਿਵਾਉਂਗੀ। ਤੂੰ ਹੁਣ ਵੇਖੀ ਜਾਓ ਮੈਂ ਕੀ ਕਰਦੀ ਅੱਗੇ।